ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੋਧ ਨਸ਼ਾ ਵਿਰੁੱਧ ਜਿਹਦੇ ਤਹਿਤ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਅਡਾਪਟ ਕੀਤਾ ਉਹਦੇ ਤਹਿਤ ਅੱਜ ਅਸੀਂ ਮਕਬੂਲਪੁਰਾ ਦੇ ਵਿੱਚ ਇੱਕ ਡੈਮੋਲਿਸ਼ਨ ਡਰਾਈਵ ਚੱਲ ਰਹੀ ਹੈ ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਕੀਤੇ ਗਏ ਔਰ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕੀਤੀ ਹੈ ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮੱਗਲਰ ਹੈ ਜਿਨੇ ਨਾਰਕੋਮਨਿਨਾ ਐਲ ਗਾਟਨ ਮਨਿਨ ਵਾਲੇ ਸਾਰਾ ਨਜਾਇਜ਼ ਜਾਇਦਾਦ ਬਣਾਈ ਹੈ ਔਰ ਉਹਨੂੰ ਜਿਹੜੇ ਬਾਈ ਲਾਜ਼ ਦੀ ਵੀ ਵਾਇਲੇਸ਼ਨ ਕੀਤੀ ਹੈ ਇਲੈਗੈਲਿਟੀ ਕਿਤੇ ਟਾਈਮ ਕਾਰਪੋਰੇਸ਼ਨ ਨੇ ਆਰਡਰ ਕੀਤੇ ਉਹਦੇ ਖਿਲਾਫ ਤਿੰਨ ਮੁਕਦਮੇ ਦਰਜ ਹੈ ਇੱਕ ਕਮਰਸ਼ਲ ਕੁਆਂਟੀਟੀ ਦਾ ਐਨਡੀਪੀਐਸ ਦਾ ਮੁਕਦਮਾ ਹੈ ਐਸਐਸਓਸੀ ਮੁਹੱਲੀ ਦੇ ਵਿੱਚ ਉਹ ਉਹਦੇ ਚੋ ਜੇਲ ਚ ਹੈ ਇਸ ਟਾਈਮ ਜੀ ਔਰ ਉਸ ਤੋਂ ਇਲਾਵਾ ਮਕਬੂਲਪੁਰਾ ਤੇ ਸੁਲਤਾਨਵਿੰਡ ਦੇ ਵਿੱਚ ਵੀ ਉਹਦੇ ਖਿਲਾਫ ਇੱਕ ਇੱਕ ਮੁਕਦਮਾ ਆਲਰੇਡੀ ਐਨਡੀਪੀਐਸ ਦਾ ਦਰਜ ਹੈ ਔਰ ਇਹ ਜੇ ਅਸੀਂ ਦੇਖੀ ਚਾਹੀਏ ਤੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਕਮਿਸ਼ਨਰੇਟ ਦੇ ਵਿੱਚ ਇਹ ਪੰਜਵੀਂ ਡੈਮੋਲੇਸ਼ਨ ਹੈ ਚਾਰ ਡੈਮੋਲੇਸ਼ਨਸ ਅਸੀਂ ਆ ਕਾਰਪੋਰੇਸ਼ਨ ਨੂੰ ਹੈਲਪ ਦਿੱਤੀ ਹੈ ਮਾਰਚ ਮਾਰਚ ਮਹੀਨੇ ਤੇ ਔਰ ਜਿਹੜੀ ਕਾਰਗੁਜ਼ਾਰੀ ਜੇ ਆਪਾਂ ਮਾਰਚ ਦੀ ਦੇਖੀਏ ਸਾਰੇ ਮਹੀਨੇ ਦੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀ ਤਾਂ ਐਨਡੀਪੀਐਸ ਐਕਟ ਦੇ ਤਹਿਤ 125 ਐਫਆਈਆਰਾਂ ਦਰਜ ਕੀਤੀਆਂ ਗਈਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ 237 ਡਰਗ ਸਮਗਲਰ ਤੇ ਪੈਟਰੋਲ ਫੜੇ ਗਏ ਹੀਰੋਇਨ ਦੀ ਰਿਕਵਰੀ ਇੱਕ ਮਹੀਨੇ ਚ ਬੜੀ ਰਿਮਾਰਕੇਬਲ ਰਹੀ ਹੈ 36.36 ਕਿਲੋ ਹੀਰੋਇਨ ਫੜੀ ਗਈ ਹੈ ਓਪੀਐਮ ਜਿਹੜੀ ਅਫੀਮ ਹੈ ਉਹ 2.179 ਕਿਲੋ ਫੜੀ ਗਈ ਹੈ 5 ਰੁਪਏ ਹਜ਼ਾਰ 513 ਕੈਪਸੂਲ ਤੇ ਗੋਲੀਆਂ ਤੇ ਟੀਕੇ ਫੜੇ ਗਏ ਆ 1.5 ਲੱਖ ਰੁਪਏ ਦੀ ਮਨੀ ਫੜੀ ਗਈ ਹੈ ਔਰ 18 ਜਿਹੜੇ ਆ ਵਾਹਨ ਉਹ ਐਨਡੀਪੀਐਸ ਦੇ ਤਹਿਤ ਸਮਗਲਾਂ ਦੇ ਜ਼ਬਤ ਕੀਤੇ ਗਏ ਆ ਉਹਦੇ ਚ 5 ਫੋਰ व्हीਲਰ ਨੇ ਤੇ 13 ਟੂ व्हीਲਰਸ ਔਰ ਅਗਰ ਵੱਡੀ ਮੱਛੀ ਦੀ ਗੱਲ ਕਰੀਏ ਮਾਰਚ ਮਾਰਚ ਮਹੀਨੇ ਦੇ ਵਿੱਚ ਜਿਹਨੂੰ ਅਸੀਂ 2 ਕਿਲੋ ਐਂਡ ਅਬੋਵ ਜਿਹੜੀ ਰਿਕਵਰੀ ਹੈ ਉਹ ਚ 9 ਗ੍ਰਫਤਾਰੀਆਂ ਹੋਈਆਂ ਜਿੱਤੇ ਮੋਲਕ ਸਿੰਘ ਤੇ ਉਹਦਾ ਬੇਟਾ ਬੜਾ ਖਿਆਤ ਜਿਹੜਾ ਨਟੋਰੀਅਸ ਡਰਗਸ ਮੁਗਲਰ ਔਰ ਇੱਕ ਤਰਮਿੰਦਰ ਜਿਹਤੋਂ 8 ਕਿਲੋ ਬਰਾਮਦ ਹੋਈ ਮਜੀਠਾ ਰੋਡ ਦੇ ਤਹਿਤ ਔਰ ਇਹ ਪੁਲਿਸ ਦੇ ਉੱਤੇ ਜਿਹੜੀ ਫਾਇਰਿੰਗ ਵਾਲੀ ਇਨਸੀਡੈਂਟਸ ਹੋਏ ਪੰਜ ਹੋਏ ਮਾਰਚ ਦੇ ਵਿੱਚ ਪੁਲਿਸ ਇਨਕਾਊਂਟਰਸ ਦੇ ਵਿੱਚ ਸੋ ਮੈਂ ਸਮਝਦਾ ਕਿ ਜਿਹੜੀ 12 ਮਹੀਨਾ ਸਪੈਸ਼ਲ ਡਰਾਈਵ ਸੀਗੀ ਉਹਦੇ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਗੁਰੂ ਨਗਰੀ ਦੀ ਸਾਰੀ ਸੰਗਤ ਨੇ ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੀਆਂ ਟਿਪਸ ਸਾਡੀ ਜਿਹੜੀ ਲੋਕਲ ਡਰਗ ਹੈਲਪਲਾਈਨ ਹੈ ਉਹਦੇ ਤੇ ਵੀ WhatsApp ਤੇ ਆ ਰਹੀਆਂ ਸੇਪ ਪੰਜਾਬ ਦੀ ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਜਾਂਦੀ ਹੈ ਉਸ ਤੇ ਤਾਂ ਆ ਹੀ ਰਹੀਆਂ ਤੇ ਉਹਦੇ ਨਾਲ ਸਾਨੂੰ ਬੜੀ ਅੱਛੀ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਮੈਂ ਆਸ ਹੈ ਮੈਨੂੰ ਪੂਰੀ ਕਿ ਇਸ April ਮਹੀਨੇ ਦੇ ਆਗਾਜ਼ ਦੇ ਵਿੱਚ ਜਿਵੇਂ ਆਪਾਂ ਡੈਮੋਲਿਸ਼ਨ ਤੋਂ ਸ਼ੁਰੂ ਕੀਤਾ ਇਹਦੇ ਚ ਵੀ ਇਸ ਜਿਹੜੀ ਡਰੱਗਸ ਦੇਗੇਂਸ ਡਰਾਈਵ ਹੈ ਉਹਦੇ ਚ ਇਸੇ ਅਜ਼ੀਲ ਨਾਲ ਐਸੇ ਉਸ ਸ਼ਹਿਰ ਨਾਲ ਕੰਮ ਕੀਤਾ ਜਾ